ਇੰਡੀਆ ਤੇ ਯੂਰਪ ਇੱਕ ਮਦਰ ਆਫ ਆਲ ਡੀਲਸ, ਹਾਂਜੀ, ਫ੍ਰੀ ਟ੍ਰੇਡ ਡੀਲ ਜਿਹੜੀ ਸੀਗੀ, ਇੱਕ ਬਹੁਤ ਹੀ ਵੱਡਾ ਸਿਸਟਮ ਸੀਗਾ ਜਿਹੜਾ ਬਹੁਤ ਸਾਲਾਂ ਤੋਂ ਅਟਕਿਆ ਹੋਇਆ ਸੀਗਾ, ਉਹ ਆਪਸ ਦੇ ਵਿੱਚ ਕਰਨ ਦੇ ਵਿੱਚ ਕਾਮਯਾਬ ਹੋ ਗਏ ਆ। ਐਗਰੀਮੈਂਟ ਇਹਨਾਂ ਦੇ ਵਿੱਚ ਸਾਈਨ ਹੋ ਚੁੱਕਿਆ ਆ। ਦੋ ਹਜ਼ਾਰ ਸੱਤ ਤੋਂ ਮਨਮੋਹਨ ਸਿੰਘ ਦੀ ਜਦੋਂ ਸਰਕਾਰ ਸੀ, ਉਦੋਂ ਤੋਂ ਹੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਯੂਰਪ ਦੇ ਨਾਲ ਇਹ ਵਾਲੀ ਡੀਲ ਆ ਉਹ ਸਾਈਨ ਹੋ ਜਾਏ, ਪਰ ਵਾਈਨ ਨੂੰ ਲੈ ਕੇ, ਕਾਰਾਂ ਨੂੰ ਲੈ ਕੇ ਇਹ ਡੀਲ ਜਿਹੜੀ ਸੀਗੀ ਉਹ ਰੁਕ ਜਾਂਦੀ ਸੀਗੀ। ਪਰ ਹੁਣ ਦੋ ਹਜ਼ਾਰ ਬਾਈ ਤੋਂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ ਇੰਡੀਆ ਤੇ ਯੂਰਪ ਦੇ ਜਿਹੜੇ ਸੀਗੇ ਉਹਨਾਂ ਦੁਆਰਾ, ਤੇ ਹੁਣ ਇਹ ਡੀਲ ਜਿਹੜੀ ਆ ਆਖਰ ਨੂੰ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਦਿੱਲੀ ਦੇ ਵਿੱਚ ਸਾਈਨ ਇਹਨਾਂ ਨੇ ਕਰ ਦਿੱਤੇ ਆ। ਇੰਡੀਆ ਦੀ ਤਰਫ ਤੋਂ ਨਰਿੰਦਰ ਮੋਦੀ ਸ਼ਾਮਲ ਹੋਏ, ਯੂਰਪ ਵੱਲੋਂ European Commission President Ursula von der Leyen ਤੇ European Council President Antonio Costa ਇਹ ਇੱਥੇ ਇਹਦੇ ਵਿੱਚ ਸ਼ਾਮਲ ਹੋਏ। ਕਾਫੀ ਦਿਨਾਂ ਦੇ ਵਿੱਚ ਇੰਡੀਆ ਦੇ ਵਿੱਚ ਹੀ ਸੀਗੇ। ਇਹਨਾਂ ਨੇ ਜਿਹੜੀ ਛੱਬੀ ਜਨਵਰੀ ਦੀ ਪਰੇਡ ਹੋਈ, ਉਹਦੇ ਵਿੱਚ ਵੀ ਹਿੱਸਾ ਲਿਆ ਸੀਗਾ। ਫਿਲਹਾਲ ਇਹ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਹਿੱਸਾ ਲੈਣ ਨਹੀਂ ਆਏ ਸੀਗੇ, ਇਹ ਇੱਥੇ ਟ੍ਰੇਡ ਡੀਲ ਕਰਨ ਆਏ ਸੀਗੇ, ਐਗਰੀਮੈਂਟ ਕਰਨ ਆਏ ਸੀਗੇ, ਜਿਹੜਾ ਕਿ ਹੁਣ ਸਾਈਨ ਹੋ ਚੁੱਕਿਆ। ਛਿਆਨਵੇਂ ਪਰਸੈਂਟ ਤੋਂ ਵੀ ਵਾਧੂ ਜਿਹੜਾ ਸਮਾਨ ਆ ਯੂਰਪ ਤੋਂ ਜਿਹੜਾ ਹੁਣ ਇੰਡੀਆ ਆਊਗਾ, ਉਹਨਾਂ ਦੇ ਉੱਤੇ ਟੈਰਿਫ ਜਿਹੜਾ ਆ ਘੱਟ ਕਰ ਦਿੱਤਾ ਗਿਆ ਆ ਜਾਂ ਬਿਲਕੁਲ ਖਤਮ ਕਰ ਦਿੱਤਾ ਜਾਊਗਾ ਟਾਈਮ ਦੇ ਨਾਲ। ਇਸੇ ਤਰ੍ਹਾਂ ਇੰਡੀਆ ਤੋਂ ਜਿਹੜੀਆਂ ਨੜਿੰਨਵੇਂ ਪਰਸੈਂਟ ਚੀਜ਼ਾਂ ਸੀਗੀਆਂ ਜਿਹੜੀਆਂ ਯੂਰਪ ਦੇ ਦੇਸ਼ਾਂ ਦੇ ਵਿੱਚ ਜਾਂਦੀਆਂ ਸੀਗੀਆਂ, ਯੂਰਪ ਦੇ ਸਤਾਈ ਦੇਸ਼ਾਂ ਦੇ ਨਾਲ ਇਹ ਪੂਰਾ ਐਗਰੀਮੈਂਟ ਹੋਇਆ ਆ। ਸੋ ਉਹ ਜਿਹੜੀਆਂ ਚੀਜ਼ਾਂ ਹੋਊਗੀਆਂ ਹੁਣ ਉੱਥੇ ਜਾਊਗੀਆਂ, ਜਿੱਦਾਂ ਇੰਡੀਆ ਤੋਂ ਕੱਪੜਾ, ਚਮੜਾ, ਇਹ ਸੋਨੇ ਦੇ ਗਹਿਣੇ, ਹੋਰ ਵੀ ਬਹੁਤ ਕੁਝ ਸਮਾਨ ਜਾਂਦਾ ਸੀ, ਉਹ ਸਾਰੀਆਂ ਚੀਜ਼ਾਂ ਇੱਥੇ ਸਸਤੀਆਂ ਹੋਊਗੀਆਂ। ਯੂਰਪ ਦੇ ਵਿੱਚੋਂ ਜੋ ਮੇਨਲੀ ਚੀਜ਼ਾਂ ਇੰਡੀਆ ਦੇ ਵਿੱਚ ਆਉਂਦੀਆਂ ਸੀਗੀਆਂ, ਵਾਈਨ, ਬੀਅਰ ਤੇ ਇੱਕ ਸਭ ਤੋਂ ਵੱਡਾ ਜੋ ਇਸ ਵੇਲੇ ਕਿਹਾ ਜਾ ਰਿਹਾ ਕਿ ਜਿਹੜੀਆਂ ਗੱਡੀਆਂ ਆ ਉਹ ਇੰਡੀਆ ਦੇ ਵਿੱਚ ਉਹਨਾਂ ਦੇ ਰੇਟ ਅੱਧੇ ਤੋਂ ਵੀ ਵਾਧੂ ਜਿਹੜੇ ਆ ਉਹ ਘਟ ਸਕਦੇ ਆ। ਦੇ ਲੋਕ ਇੱਕ ਲਗਜ਼ਰੀ ਗੱਡੀ ਦੇ ਨਾਲ ਖੜੇ ਹੋਣ, ਸਸਤੀ ਵਾਈਨ ਹੱਥ ਦੇ ਵਿੱਚ ਲੈ ਕੇ ਇਸ ਤਰ੍ਹਾਂ ਵਧੀਆ ਗੱਡੀਆਂ ਦਾ ਨਜ਼ਾਰਾ ਤੇ ਵਧੀਆ ਵਾਈਨ ਦਾ ਨਜ਼ਾਰਾ ਲੈ ਸਕਣਗੇ। ਤੇ ਇਹ ਡੀਲ ਕੱਲਾ ਟਰੰਪ ਨੂੰ ਦਿਖਾਉਣ ਲਈ ਹੀ ਤਾਂ ਨਹੀਂ ਕੀਤੀ ਗਈ, ਕਿਉਂਕਿ ਯੂਰਪ ਤੇ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਟਰੰਪ ਵੱਲੋਂ। ਇੰਡੀਆ ਤੇ ਤਾਂ ਪਹਿਲਾਂ ਹੀ ਪੰਜਾਹ ਪਰਸੈਂਟ ਜਿਹੜੇ ਟੈਰਿਫ ਆ ਲਗਾਏ ਗਏ ਸੀਗੇ। ਸੋ ਕੀ ਇਹ ਸਾਰੀਆਂ ਚੀਜ਼ਾਂ ਸਿਰਫ ਇੱਕ ਸੰਕੇਤਕ ਆ ਜਾਂ ਸੱਚੀ ਇਹਦਾ ਫਾਇਦਾ ਯੂਰਪ ਯੂਨੀਅਨ ਨੂੰ ਤੇ ਇੰਡੀਆ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ? ਇਹ ਸਾਰੇ ਵਿਸ਼ਿਆਂ ਦੇ ਉੱਤੇ ਤਰਤੀਬ ਨਾਲ ਚਰਚਾ ਕਰਦੇ ਹਾਂ, ਆਜੋ। ਦੋ ਹਜ਼ਾਰ ਵੀਹ ਪੱਚੀ ਦਾ ਜੇ ਅੰਕੜਾ ਦੇਖੀਏ ਤਾਂ ਇੰਡੀਆ ਤੇ ਯੂਰਪ ਦਾ ਜਿਹੜਾ ਆਪਸ ਦੇ ਵਿੱਚ ਟ੍ਰੇਡ ਹੋਇਆ ਆ ਉਹ ਇੱਕ ਸੌ ਛੱਤੀ ਬਿਲੀਅਨ ਦੇ ਕਰੀਬ ਹੋਇਆ। ਹਾਂਜੀ, ਇਸੇ ਤਰ੍ਹਾਂ ਜੇ ਅਸੀਂ ਯੂਨਾਈਟਿਡ ਸਟੇਟ ਨਾਲ ਦੇਖੀਏ ਤਾਂ ਇੱਕ ਸੌ ਇਕੱਤੀ ਬਿਲੀਅਨ ਦੇ ਕਰੀਬ ਹੋਇਆ। ਜੇ ਗੱਲ ਕੀਤੀ ਜਾਵੇ, ਯੂ ਐਸ ਏ ਇਕੱਲਾ ਇੱਕ ਹੀ ਦੇਸ਼ ਹੈ ਤੇ ਯੂਰਪ ਯੂਨੀਅਨ ਬਹੁਤ ਸਾਰੇ ਦੇਸ਼ ਬਣਾ ਕੇ ਹੀ ਜਾਣੀ ਕਿ ਬਣਦਾ ਹੈ ਯੂਰਪ, ਸਤਾਈ ਦੇਸ਼ ਲਗਭਗ, ਹਨਾ। ਸੋ ਜੇ ਦੇਖਿਆ ਜਾਵੇ ਸਿੰਗਲ ਕੰਟਰੀ ਦੇ ਤੌਰ ਤੇ ਉੱਤੇ ਯੂ ਐਸ ਏ ਨਾਲ ਸਭ ਤੋਂ ਸਭ ਤੋਂ ਜ਼ਿਆਦਾ ਟ੍ਰੇਡ ਕਰਦਾ ਇੰਡੀਆ। ਇੰਡੀਆ ਨੇ ਜਿਹੜੀਆਂ ਚੀਜ਼ਾਂ ਯੂਰਪ ਨੂੰ ਭੇਜੀਆਂ ਉਹ ਪਚੱਤਰ ਬਿਲੀਅਨ ਦੇ ਕਰੀਬ ਸੀਗੀਆਂ, ਮਤਲਬ ਜ਼ਿਆਦਾ ਹੋਣੀਆਂ ਇਹ ਤੋਂ। ਇਸੇ ਤਰ੍ਹਾਂ ਜਿਹੜੀਆਂ ਯੂ ਐਸ ਏ ਨੂੰ ਭੇਜੀਆਂ ਉਹ ਛਿਆਸੀ ਬਿਲੀਅਨ ਤੋਂ ਉੱਪਰ ਦੀਆਂ ਸੀਗੀਆਂ।
ਸੋ ਇਸੇ ਹੀ ਤਰ੍ਹਾਂ ਜਿਹੜੀਆਂ ਵੀ ਚੀਜ਼ਾਂ ਇੰਡੀਆ ਦੇ ਵਿੱਚ ਆਈਆਂ, ਯੂਰਪ ਤੋਂ ਇੰਡੀਆ ਦੇ ਵਿੱਚ ਆਈਆਂ, ਉਹ ਸੱਠ ਬਿਲੀਅਨ ਦੇ ਕਰੀਬ ਸੀਗੀਆਂ। ਯੂਰਪ ਨੇ ਜੋ ਆਪਣਾ ਸਮਾਨ ਭੇਜਿਆ ਇੰਡੀਆ ਦੇ ਵਿੱਚ, ਇੱਥੇ ਇੰਡੀਆ ਨੇ ਇੰਪੋਰਟ ਕੀਤਾ। ਇਸੇ ਤਰ੍ਹਾਂ ਯੂਨਾਈਟਿਡ ਸਟੇਟ ਤੋਂ ਜਿਹੜੀਆਂ ਚੀਜ਼ਾਂ ਆਈਆਂ, ਪੰਤਾਲੀ ਬਿਲੀਅਨ ਦੇ ਕਰੀਬ ਆਈਆਂ ਇੰਡੀਆ ਦੇ ਵਿੱਚ। ਮਤਲਬ ਕਿ ਇੰਡੀਆ ਜੋ ਯੂ ਐਸ ਏ ਨੂੰ ਸਮਾਨ ਭੇਜਦਾ ਸੀਗਾ, ਜ਼ਿਆਦਾ ਭੇਜਦਾ ਸੀਗਾ, ਯੂ ਐਸ ਏ ਤੋਂ ਸਮਾਨ ਇੰਡੀਆ ਦੇ ਵਿੱਚ ਘੱਟ ਆਉਂਦਾ ਸੀਗਾ। ਇਸ ਲਈ ਇੰਡੀਆ ਦਾ ਜਿਹੜਾ ਫਾਇਦਾ ਹੁੰਦਾ ਸੀਗਾ, ਉਹ ਸਰਪਲਸ ਦੇ ਵਿੱਚ ਸੀਗਾ। ਇਕਤਾਲੀ ਬਿਲੀਅਨ ਤੋਂ ਵੀ ਵਾਧੂ ਪੈਸਾ ਇੰਡੀਆ ਜਾਣੀ ਕਿ ਕਮਾਉਂਦਾ ਸੀਗਾ ਯੂ ਐਸ ਏ ਤੋਂ। ਇਸੇ ਤਰ੍ਹਾਂ ਯੂਰਪ ਤੋਂ ਵੀ ਇਹ ਪੰਦਰਾਂ ਬਿਲੀਅਨ ਦੇ ਕਰੀਬ ਇੰਡੀਆ ਪੈਸੇ ਕਮਾਉਂਦਾ ਸੀਗਾ। ਗੱਲ ਕਰਾਂ, ਯੂ ਐਸ ਏ ਇੱਕੋ ਇੱਕ ਐਸਾ ਦੇਸ਼ ਸੀਗਾ ਜਿੱਥੇ ਇੰਡੀਆ ਸਭ ਤੋਂ ਜ਼ਿਆਦਾ ਆਪਣੀਆਂ ਚੀਜ਼ਾਂ ਭੇਜਦਾ ਸੀਗਾ, ਨਹੀਂ ਤਾਂ ਜ਼ਿਆਦਾਤਰ ਦੇਸ਼ ਇੰਡੀਆ ਦੇ ਵਿੱਚ ਚੀਜ਼ਾਂ ਆਪਣੀਆਂ ਵੇਚਦੇ ਹੀ ਆ। ਇਹ ਡੀਲ ਹੋਈ ਆ ਇਹ ਯੂਰਪ ਦੇ ਨਾਲ, ਜਿਹੜਾ ਇਹ ਟ੍ਰੇਡ ਆ ਇਹਨਾਂ ਦਾ ਇੱਕ ਸੌ ਛੱਤੀ ਬਿਲੀਅਨ ਦਾ, ਇਹਦੇ ਹੁਣ ਵਧਣ ਦੇ ਚਾਂਸ ਜ਼ਿਆਦੇ ਆ ਜੇਕਰ ਇਹ ਜਿਹੜੀ ਡੀਲ ਆ ਉਹ ਫਾਈਨਲ ਹੋ ਜਾਂਦੀ ਆ। ਫਾਈਨਲ ਉਦੋਂ ਹੋਊਗੀ ਜਦੋਂ ਯੂਰਪ ਦੀ ਇਹ ਪਾਰਲੀਮੈਂਟ ਜਿਹੜੀ ਆ, ਸਾਰੇ ਦੇਸ਼ ਮਿਲ ਕੇ ਇਹਨੂੰ ਸਹਿਮਤੀ ਦੇਣਗੇ। ਜਦੋਂ ਦਾ ਡੋਨਲਡ ਟਰੰਪ ਆਇਆ, ਉਹਨੇ ਜਿਹੜਾ ਇਹ ਟ੍ਰੇਡ ਸੀਗਾ, ਉਹਦੇ ਨੇ ਹੀ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸੀਗੀਆਂ, ਲਗਭਗ ਸਾਰੇ ਹੀ ਦੇਸ਼ਾਂ ਨੂੰ ਦਿੱਤੀਆਂ, ਪਰ ਇੰਡੀਆ ਦੇ ਉੱਤੇ ਪਹਿਲਾਂ ਪੱਚੀ ਪਰਸੈਂਟ ਲਾਇਆ, ਫਿਰ ਪੱਚੀ ਪਰਸੈਂਟ ਜਿਹੜਾ ਸੀਗਾ ਰਸ਼ੀਆ ਤੋਂ ਤੇਲ ਲੈਣ ਕਰਕੇ, ਜਿੱਦਾਂ ਉਹਨੇ ਕਿਹਾ ਨਾ, ਇਸ ਲਈ ਉਹਨੇ ਲਗਾਇਆ, ਜਿਹਦੀ ਵਜ੍ਹਾ ਕਰਕੇ ਜਿਹੜੀ ਵੀ ਕੋਈ ਚੀਜ਼ ਪਹਿਲਾਂ ਇੰਡੀਆ ਦੀ ਅਮਰੀਕਾ ਦੇ ਵਿੱਚ ਸੌ ਰੁਪਏ ਦੀ ਜਾਂਦੀ ਸੀਗੀ, ਉਹ ਲਗਭਗ ਇੱਕ ਸੌ ਪੰਜਾਹ ਜਾਂ ਇਸ ਤੋਂ ਵਾਧੂ ਦੀ ਹੋ ਚੁੱਕੀ ਸੀਗੀ, ਕਿਉਂਕਿ ਪੰਜਾਹ ਪਰਸੈਂਟ ਦਾ ਟੈਰਿਫ ਲੱਗ ਚੁੱਕਿਆ ਸੀ। ਇਸ ਲਈ ਜਿਹੜੇ ਉੱਥੋਂ ਦੇ ਲੋਕ ਸੀਗੇ, ਉਹ ਇੰਡੀਆ ਦੀਆਂ ਚੀਜ਼ਾਂ ਛੱਡ ਕੇ ਬੰਗਲਾਦੇਸ਼, ਵੀਅਤਨਾਮ ਜਾਂ ਉੱਥੋਂ ਜੋ ਚੀਜ਼ਾਂ ਆਈਆਂ ਸੀ, ਉਹ ਖਰੀਦਣੀਆਂ ਸ਼ੁਰੂ ਕਰ ਰਹੇ ਸੀਗੇ। ਇੰਡੀਆ ਦਾ ਬਹੁਤ ਸਾਰਾ ਸਮਾਨ, ਚਮੜਾ, ਕੱਪੜੇ, ਇਲੈਕਟ੍ਰੋਨਿਕ, ਪਲਾਸਟਿਕ, ਬਹੁਤ ਸਾਰਾ ਸਮਾਨ ਜਿਹੜਾ ਜਾਂਦਾ ਸੀਗਾ ਯੂ ਐਸ ਏ ਦੇ। ਹੁਣ ਇੰਡੀਆ ਦਾ ਸਮਾਨ ਯੂ ਐਸ ਏ ਦੇ ਵਿੱਚ ਮਹਿੰਗਾ ਸੀਗਾ, ਸੋ ਯੂ ਐਸ ਏ ਦੇ ਡੀਲਰ ਵੀ ਜਿਹੜਾ ਇਹ ਸਮਾਨ ਸੀਗਾ ਇੰਡੀਆ ਤੋਂ ਲੈਣਾ ਘੱਟ ਚੁੱਕੇ ਸੀਗੇ। ਇੱਥੋਂ ਦੇ ਜਿਹੜੇ ਡੀਲਰ ਸੀਗੇ, ਉਹਨਾਂ ਨੂੰ ਘੱਟ ਆਰਡਰ ਮਿਲ ਰਹੇ ਸੀਗੇ। ਸੋ ਬਹੁਤ ਸਾਰੇ ਲੋਕਾਂ ਦੀ ਜਿਹੜੀ ਰੋਜੀ ਰੋਟੀ ਸੀਗੀ, ਉਹ ਖਤਰੇ ਦੇ ਵਿੱਚ ਸੀਗੀ। ਬਹੁਤ ਬਹੁਤ ਸਾਰੇ ਲੋਕਾਂ ਦੇ ਬਿਜ਼ਨਸ ਵੀ ਪ੍ਰਭਾਵਿਤ ਹੋਏ, ਉਹ ਵੀ ਖਤਰੇ ਦੇ ਵਿੱਚ ਸੀਗੇ। ਸੋ ਇੱਕ ਜਿਹੜੀ ਹੋਪ ਆ ਉਹਨਾਂ ਲੋਕਾਂ ਦੇ ਲਈ ਇਹ ਜ਼ਰੂਰ ਇਹ ਜਿਹੜੀ ਡੀਲ ਹੋਈ ਆ ਉਹ ਲੈ ਕੇ ਆਈ ਆ ਕਿ ਉਹ ਜਿਹੜੇ ਬਿਜ਼ਨਸ ਸੀਗੇ, ਹੁਣ ਸਮਾਨ ਇਹ ਯੂਰਪ ਦੀਆਂ ਜਿਹੜੀਆਂ ਕੰਟਰੀਆਂ ਇਹਨਾਂ ਨੂੰ ਭੇਜ ਸਕਦੇ ਆ। ਜੇ ਮੈਂ ਗੱਲ ਕਰਾਂ, ਇਸ ਤੋਂ ਪਹਿਲਾਂ ਯੂਕੇ ਨਾਲ ਵੀ ਆਪਣਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਚੁੱਕਿਆ, ਪਰ ਇਹ ਯੂਰਪ ਯੂਨੀਅਨ ਦੇ ਵਿੱਚ ਬਹੁਤ ਸਾਰੇ ਦੇਸ਼ ਆ, ਇਸ ਲਈ ਇਹਨੂੰ ਜ਼ਿਆਦਾ ਮੰਨਿਆ ਜਾ ਰਿਹਾ ਕਿ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ। ਇਹਦੇ ਨਾਲ ਫਾਇਦਾ ਇਕੱਲਾ ਇੰਡੀਆ ਨੂੰ ਨਹੀਂ, ਯੂਰਪ ਨੂੰ ਵੀ ਬਹੁਤ ਸਾਰਾ ਹੋਊਗਾ, ਕਿਉਂਕਿ ਯੂਰਪ ਦੀਆਂ ਜਿਹੜੀਆਂ ਗੱਡੀਆਂ ਇਸ ਵੇਲੇ ਇੰਡੀਆ ਦੇ ਵਿੱਚ ਬਹੁਤ ਘੱਟ ਵਿਕਦੀਆਂ, ਕਿਉਂਕਿ ਇਹਨਾਂ ਦੀ ਕੀਮਤ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ। ਜੇ ਮੈਂ ਗੱਲ ਕਰਾਂ, ਇੰਡੀਆ ਤੀਜੇ ਨੰਬਰ ਤੇ ਜਿਹੜੀ ਕਾਰ ਮਾਰਕੀਟ ਆ ਦੁਨੀਆ ਦੀ, ਪਹਿਲੇ ਤੇ ਅਮਰੀਕਾ, ਚਾਈਨਾ ਆ ਗਿਆ, ਤੀਜੇ ਤੇ ਇੰਡੀਆ ਆ ਗਿਆ। ਸੋ ਇੱਕ ਬਹੁਤ ਵੱਡੀ ਮਾਰਕੀਟ ਦਾ ਜਾਣੀ ਕਿ ਇੱਕ ਤਰ੍ਹਾਂ ਨਾਲ ਐਕਸੈਸ ਜਿਹੜਾ ਆ ਉਹ ਯੂਰਪ ਵਾਲੇ ਲੈਣ ਦੇ ਵਿੱਚ ਕਾਮਯਾਬ ਹੋ ਚੁੱਕੇ ਆ। ਇੱਕ ਸੌ ਦਸ ਪਰਸੈਂਟ ਟੈਰਿਫ ਲੱਗਦਾ ਹੁੰਦਾ ਸੀਗਾ ਬੜਬੜੀਆਂ ਗੱਡੀਆਂ, ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ, ਮਰਜ਼ਡੀ ਮਰਸਡੀਜ਼ ਹੋ ਗਈ, ਆਡੀ ਹੋ ਗਈਆਂ, B M W ਹੋ ਗਈਆਂ, ਇਹ ਸਕੋਡਾ ਜਾਂ ਕਹਿ ਲਓ ਕਿ ਇਹ ਵੋਲਕਸਵੈਗਨ ਹੋ ਗਈ, ਇਹ ਵਾਲੀਆਂ ਗੱਡੀਆਂ ਜਿਨ੍ਹਾਂ ਦੀ ਕੀਮਤ ਸੋਲਾਂ ਲੱਖ ਪੱਚੀ ਹਜ਼ਾਰ ਤੋਂ ਉੱਪਰ ਦੀ ਹੋਊਗੀ, ਉਹਨਾਂ ਦੇ ਉੱਤੇ ਇਹ ਜਿਹੜੇ ਆ ਇਹ ਨਵੇਂ ਟੈਰਿਫ ਆ ਉਹ ਅਪਲਾਈ ਹੋਊਗੇ। ਉਹ ਜਿਹੜੀਆਂ ਵਾਧੂ ਕੀਮਤ ਵਾਲੀਆਂ ਗੱਡੀਆਂ ਹੋਊਗੀਆਂ, ਯਾਨੀ ਕਿ ਸੋਲਾਂ ਲੱਖ ਤੋਂ ਪੱਚੀ ਹਜ਼ਾਰ ਤੋਂ ਉੱਪਰ ਵਾਲੀਆਂ, ਉਹਨਾਂ ਦੇ ਉੱਤੇ ਜਿਹੜਾ ਇੱਕ ਸੌ ਦਸ ਪਰਸੈਂਟ ਟੈਰਿਫ ਲੱਗਦਾ ਸੀਗਾ, ਹੁਣ ਚਾਲੀ ਪਰਸੈਂਟ ਜਿਹੜਾ ਆ ਇਮੀਡੀਏਟਲੀ ਕਰ ਦਿੱਤਾ ਜਾਊਗਾ ਤੇ ਇਹ ਹੌਲੀ ਹੌਲੀ ਪੰਜ ਸੱਤ ਸਾਲ ਦੇ ਵਿੱਚ ਇਹਨੂੰ ਦਸ ਪਰਸੈਂਟ ਤੇ ਲੈ ਕੇ ਆਇਆ ਜਾਊਗਾ। ਜਾਣੀ ਕਿ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਹੁਣ ਯੂਰਪ ਤੋਂ ਇੰਡੀਆ ਦੇ ਵਿੱਚ ਆਊਗੀਆਂ, ਇਹ ਲਗਜ਼ਰੀ ਗੱਡੀਆਂ, ਉਹਨਾਂ ਦੀ ਕੀਮਤ ਕਈਆਂ ਦੀ ਤਾਂ ਅੱਧੋ ਅੱਧੀ ਤੱਕ ਵੀ ਘਟ ਸਕਦੀ ਆ। ਇਹ ਗੱਡੀਆਂ ਸਿਰਫ ਪੈਟਰੋਲ ਤੇ ਡੀਜ਼ਲ ਵਾਲੀਆਂ ਹੋਊਗੀਆਂ, ਈਵੀ ਤੇ ਇਹ ਹਾਲੇ ਲਾਗੂ ਨਹੀਂ ਕੀਤਾ ਗਿਆ, ਕਿਉਂਕਿ ਈਵੀ ਤੇ ਆਪਣੇ ਜਿਹੜੇ ਬਹੁਤ ਸਾਰੇ ਦੇਸ਼ ਦੀਆਂ ਹੋਰ ਕੰਪਨੀਆਂ ਜਾਂ ਟਾਟਾ ਜਾਂ ਮਹਿੰਦਰਾ ਵਰਗੀਆਂ, ਉਹ ਕਾਫੀ ਕੰਮ ਕਰ ਰਹੀਆਂ, ਇਸ ਲਈ ਉਹਨਾਂ ਨੂੰ ਨੁਕਸਾਨ ਨਾ ਹੋਵੇ, ਇਸ ਲਈ ਈਵੀ ਨੂੰ ਇਹਦੇ ਵਿੱਚ ਨਹੀਂ ਲਿਆਂਦਾ ਗਿਆ। ਜੇ ਮੈਂ ਗੱਲ ਕਰਾਂ ਇਹ ਜਿਹੜੀਆਂ ਮਰਸੀਡੀਜ਼, ਆਡੀ, B M W ਗੱਡੀਆਂ, ਇਹ ਈਵੀ ਵੱਲੋਂ ਹਾਲੇ ਆਈਆਂ ਵੀ ਉੱਦਾਂ ਵੀ ਘੱਟ ਆ। ਸੋ ਤੁਸੀਂ ਦੇਖਿਆ ਹੋਣਾ ਕਿ ਜਦ ਦਾ ਇਹ ਟ੍ਰੇਡ ਡੀਲ ਦੇ ਐਗਰੀਮੈਂਟ ਹੋਏ ਆ, ਮਹਿੰਦਰਾ ਦੇ ਜਿਹੜੇ ਸ਼ੇਅਰ ਸੀਗੇ ਉਹ ਵੀ ਕੁਛ ਕੁ ਪਰਸੈਂਟ ਥੱਲੇ ਡਿੱਗੇ ਆ। ਸੋ ਇਹ ਜਿਹੜੀਆਂ ਬਾਜ਼ਾਰ ਦੀਆਂ ਖਬਰਾਂ ਹੁੰਦੀਆਂ, ਉਹਨਾਂ ਤੋਂ ਪੈਸਾ ਕਮਾਉਣਾ ਵੀ ਜ਼ਰੂਰ ਸਿੱਖਿਆ ਕਰੋ। ਤੁਸੀਂ ਸਾਡੇ ਤੋਂ ਵੀ ਸਿੱਖ ਸਕਦੇ ਆ, ਪੂਰੀ ਜਾਣਕਾਰੀ ਲੈ ਸਕਦੇ ਆ। ਲੁਧਿਆਣਾ ਦੇ ਵਿੱਚ ਸਾਡਾ ਪੂਰਾ ਆਫਿਸ ਆ, ਦਿੱਤਾ ਨੰਬਰ, ਇੱਥੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਆ। ਕਲਾਸਿਸ ਜੁਆਇਨ ਕਰਨੀਆਂ ਤਾਂ ਵੀ ਕਰ ਸਕਦੇ ਆ, ਜਾਂ ਤੁਸੀਂ ਇਨਵੈਸਟਮੈਂਟ ਕਰਨੀ ਆ, ਕਿੱਥੇ ਕਰਨੀ ਆ, ਕਿਸ ਤਰ੍ਹਾਂ ਕਰਨੀ ਆ, ਉਹ ਸਾਰੀ ਨੌਲੇਜ ਲੈ ਸਕਦੇ ਆ। ਜਿਹੜੀ ਸਿਪ ਜਾਂ ਮਿਊਚੁਅਲ ਫੰਡ 'ਚ ਤੁਸੀਂ ਕਰਨੀ ਆ, ਉਸ ਤਰ੍ਹਾਂ ਦੀ ਨੌਲੇਜ ਵੀ ਤੁਸੀਂ ਲੈ ਸਕਦੇ ਆ। ਨੰਬਰ ਤੇ ਕਾਲ ਕਰਕੇ ਫ੍ਰੀ ਜੇ ਡੈਮੋ ਲੈਣੀ ਆ ਤਾਂ ਡੈਮੋ ਵੀ ਲੈ ਸਕਦੇ ਆ। Forex, Indian stock market, crypto ਸਾਰੇ ਬਾਰੇ ਜਾਣਕਾਰੀ ਲੈ ਸਕਦੇ ਆ। ਮਰਸੀਡੀਜ਼, ਆਡੀ, B M W ਦੀਆਂ ਗੱਡੀਆਂ ਜ਼ਿਆਦਾ ਕੀਮਤ ਦੀਆਂ ਹੁੰਦੀਆਂ, ਪਰ ਵੋਲਕਸਵੈਗਨ ਤੇ ਸਕੋਡਾ ਜਿਹੜੀਆਂ ਆ, ਉਹ ਸੋਲਾਂ ਸਤਾਰਾਂ ਲੱਖ ਤੋਂ ਗੱਡੀਆਂ ਉਹਨਾਂ ਦੀਆਂ ਮੈਨੂੰ ਲੱਗਦਾ ਨਾਰਮਲੀ ਸ਼ੁਰੂ ਹੋ ਜਾਂਦੀਆਂ। ਜਿਹੜੇ ਇੰਡੀਆ ਦੇ ਹੀ ਇਹ ਮਹਿੰਦਰਾ ਜਾਂ ਟਾਟਾ ਜਾਂ ਹੋਰ ਗੱਡੀਆਂ ਲੈਂਦੇ ਸੀਗੀਆਂ ਇਸ ਕੀਮਤ ਵਾਲੀਆਂ, ਉਹਨਾਂ ਨੂੰ ਇੱਕ ਨਵਾਂ ਜਾਣੀ ਕਿ ਆਪਸ਼ਨ ਜਿਹੜੀ ਆ ਹੋਰ ਮਿਲ ਸਕਦੀ ਆ। ਫੇਰ ਆ ਜਾਓ ਇੱਕ ਜਿਹੜੀ ਹੋਰ ਚੀਜ਼ ਜਿਹੜੀ ਜ਼ਿਆਦਾ ਯੂਰਪ ਤੋਂ ਇੰਡੀਆ ਦੇ ਵਿੱਚ ਆਉਂਦੀ ਆ, ਵਾਈਨ ਆਉਂਦੀ ਆ, ਹੋਰ ਕੋਈ ਦਾਰੂ ਆਉਂਦੀ ਆ, ਵਿਸਕੀ ਆਉਂਦੀ ਆ, ਇਸ ਤੋਂ ਇਲਾਵਾ ਬੀਅਰ ਬਹੁਤ ਆਉਂਦੀ ਆ ਜਿਹੜੀ ਯੂਰਪ ਤੋਂ ਇੰਡੀਆ ਦੇ ਵਿੱਚ ਆਉਂਦੀ ਆ, ਜਿਨ੍ਹਾਂ ਤੇ ਪਹਿਲਾਂ ਜਿਹੜਾ ਟੈਰਿਫ ਲੱਗਦਾ ਹੁੰਦਾ ਸੀਗਾ ਇੱਕ ਸੌ ਪੰਜਾਹ ਪਰਸੈਂਟ ਟੈਰਿਫ ਲੱਗਦਾ ਸੀਗਾ। ਮੰਨ ਲਓ ਕੋਈ ਬੀਅਰ ਜਿਹੜੀ ਆ ਸੌ ਰੁਪਏ ਦੀ ਆ, ਯੂਰਪ ਤੋਂ ਆਈ ਆ ਇੰਡੀਆ ਦੇ ਵਿੱਚ, ਉੱਤੇ ਟੈਰਿਫ ਲੱਗ ਕੇ ਉਹ ਢਾਈ ਸੌ ਰੁਪਏ ਦੀ ਹੋ ਜਾਂਦੀ ਸੀਗੀ। ਸੋ ਹੁਣ ਜਿਹੜੀ ਉਹ ਬੀਅਰ ਆ ਐਟ ਪ੍ਰੈਜ਼ੈਂਟ ਜਿਹੜੇ ਇਮੀਡੀਏਟਲੀ ਜਿਹੜੇ ਆ ਉਹਨਾਂ ਦੇ ਜਿਹੜੇ ਇਹ ਪ੍ਰਾਈਸ ਆ ਉਹ ਪਝੱਤਰ ਪਰਸੈਂਟ ਯਾਨੀ ਕਿ ਰਿਡਿਊਸ ਕੀਤੇ ਜਾਊਗੇ। ਹੌਲੀ ਹੌਲੀ ਜਿਹੜੇ ਆ ਉਹ ਵੀਹ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਤੱਕ ਲੈ ਆਂਦਾ ਜਾਊਗਾ। ਮਤਲਬ ਕਿ ਜਿਹੜੀ ਹੁਣ ਉੱਥੋਂ ਸੌ ਰੁਪਏ ਦੀ ਕੋਈ ਚੀਜ਼ ਆਊਗੀ, ਬੀਅਰ ਆਊਗੀ ਮਤਲਬ ਇੰਡੀਆ ਦੇ ਵਿੱਚ, ਉੱਤੇ ਇੱਕ ਸੌ ਵੀਹ ਰੁਪਏ ਤੱਕ ਦੀ ਜਾਣੀ ਕਿ ਮਿਲ ਜਾ ਕਰੂਗੀ। ਐਗਜ਼ਾਮਪਲ ਆ, ਇੱਕ ਸੌ ਵੀਹ ਦੀ ਨਹੀਂ ਮਿਲੂਗੀ, ਮੈਨੂੰ ਪਤਾ ਨਹੀਂਗਾ ਕੀ ਬੀਅਰ ਦੇ ਰੇਟ ਉੱਥੋਂ ਆਉਂਦੇ ਆ ਨਾ। ਮਤਲਬ ਕਿ ਇਸ ਤਰ੍ਹਾਂ ਇਹ ਬੀਅਰ ਤੇ ਗੱਡੀਆਂ, ਵਾਈਨ, ਇਹ ਵਾਲੀਆਂ ਚੀਜ਼ਾਂ ਜ਼ਿਆਦਾ ਜਿਹੜੀਆਂ ਯੂਰਪ ਤੋਂ ਆਉਂਦੀਆਂ ਸੀ ਇੰਡੀਆ ਦੇ ਵਿੱਚ, ਉਹਨਾਂ ਤੇ ਕਾਫੀ ਫਰਕ ਪਊਗਾ। ਇੰਡੀਆ ਤੋਂ ਜਿਹੜੀਆਂ ਚੀਜ਼ਾਂ ਯੂਰਪ ਜਾਂਦੀਆਂ ਸੀਗੀਆਂ, ਉਹ ਵੀ ਜਿਹੜੀਆਂ ਹੁਣ ਉਹਨਾਂ ਦੀ ਤਾਦਾਦ ਜਿਹੜੀ ਆ ਵੱਧ ਜਾਊਗੀ, ਜ਼ਿਆਦਾ ਲੋਕ ਜਿਹੜੇ ਆ ਉੱਥੇ ਭੇਜੂਗੇ, ਕਿਉਂਕਿ ਟੈਰਿਫ ਜਿਹੜਾ ਲਗਭਗ ਪਹਿਲਾਂ ਇੰਡੀਆ ਦੀਆਂ ਚੀਜ਼ਾਂ ਜਿਹੜੀਆਂ ਯੂਰਪ ਦੇ ਵਿੱਚ ਜਾਂਦੀਆਂ ਸੀ, ਚਾਰ ਤੋਂ ਲੈ ਕੇ ਛੱਬੀ ਪਰਸੈਂਟ ਉਹਨਾਂ ਉੱਤੇ ਟੈਰਿਫ ਲੱਗਦਾ ਸੀਗਾ, ਜੋ ਕਿ ਹੁਣ ਲਗਭਗ ਕੀ ਜ਼ੀਰੋ ਹੋ ਜਾਊਗਾ। ਹਾਂਜੀ, ਇਹਦੇ ਵਿੱਚ ਕਿਹੜੇ ਪ੍ਰੋਡਕਟ ਆਊਗੇ? ਪੈਟਰੋਲੀਅਮ ਪ੍ਰੋਡਕਟ ਆ ਗਏ, ਇਲੈਕਟ੍ਰੋਨਿਕ ਆ ਗਿਆ, ਇਹ ਕੱਪੜੇ ਆ ਗਏ, ਮਸ਼ੀਨਰੀ, ਕੰਪਿਊਟਰ ਆ ਗਏ, ਇਹ ਵਾਲੀਆਂ ਚੀਜ਼ਾਂ ਜਿਹੜੀਆਂ ਇੰਡੀਆ ਤੋਂ ਉੱਥੇ ਜਾਂਦੀਆਂ ਸੀਗੀਆਂ। ਆਰਗੈਨਿਕ ਕੈਮੀਕਲਸ ਆ ਗਏ, ਆਇਰਨ ਤੇ ਸਟੀਲ ਆ ਗਿਆ, ਇਹ ਜੁਐਲਰੀ ਆ ਗਈ ਸੋਨੇ ਦੀ ਲੈ ਲਓ।
ਦਵਾਈਆਂ ਹੋ ਗਈਆਂ, ਫੁੱਟਵੇਅਰ ਹੋ ਗਏ, ਕੌਫੀ ਹੋ ਗਈ, ਹੋਰ ਇਸ ਤਰ੍ਹਾਂ ਚਮੜੇ ਦਾ ਵੀ ਬਹੁਤ ਸਾਰਾ ਸਮਾਨ ਉੱਥੇ ਜਾਂਦਾ ਸੀ। ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹੁਣ ਤੇ ਯੂਰਪ 'ਚ ਜਾਊਗੀਆਂ ਇੰਡੀਆ ਦੀਆਂ, ਤੇ ਇਹ ਜਾਣੀ ਕਿ ਸਸਤੀਆਂ ਮਿਲੂਗੀਆਂ ਯੂਰਪ ਦੇ ਲੋਕਾਂ ਨੂੰ, ਕਿਉਂਕਿ ਇਹਨਾਂ ਤੇ ਟੈਰਿਫ ਜਿਹੜਾ ਬਹੁਤ ਘੱਟ ਹੋਊਗਾ ਜਾਂ ਜ਼ਿਆਦਾਤਰ ਜ਼ੀਰੋ ਹੀ। ਇਸੇ ਤਰ੍ਹਾਂ ਜਿਹੜੇ ਯੂਰਪ ਤੋਂ ਚੀਜ਼ਾਂ ਇੰਡੀਆ ਦੇ ਵਿੱਚ ਆਊਗੀਆਂ, ਉਹਦੇ ਵਿੱਚ ਮਸ਼ੀਨਰੀ, ਕੰਪਿਊਟਰ ਹੋ ਗਏ, ਇਲੈਕਟ੍ਰੋਨਿਕ ਸਮਾਨ ਹੋ ਗਿਆ, ਏਅਰਕ੍ਰਾਫਟ ਹੋ ਗਏ। ਹਾਂਜੀ, ਏਅਰਕ੍ਰਾਫਟ ਹੋ ਗਏ, ਇਹ ਵੀ ਇੰਡੀਆ ਨੂੰ ਅੱਗੇ ਟੈਰਿਫ ਵਗੈਰਾ ਇਹਨਾਂ ਤੇ ਇੰਡੀਆ ਲਾਉਂਦਾ ਸੀਗਾ। ਜਿਹੜੇ ਵੀ ਬਾਹਰੋਂ ਕੋਈ ਏਅਰਕ੍ਰਾਫਟ ਸੀਗੇ, ਉਹ ਵੀ ਹੁਣ ਜਿਹੜੇ ਇੰਡੀਆ ਦੇ ਵਿੱਚ ਸਸਤੇ ਆਊਗੇ। ਮੈਡੀਕਲ ਡਿਵਾਈਸ ਹੋ ਗਏ, ਆਰਗੈਨਿਕ ਕੈਮੀਕਲ ਹੋ ਗਏ, ਪਲਾਸਟਿਕ ਹੋ ਗਈ, ਆਇਰਨ ਤੇ ਸਟੀਲ ਹੋ ਗਿਆ, ਕਾਰ ਤੇ ਉਹਦੇ ਆਟੋ ਪਾਰਟਸ, ਉਹਦੇ ਬਾਰੇ ਆਪਾਂ ਗੱਲ ਹੀ ਕਰ ਲਈ, ਐਲੂਮੀਨੀਅਮ ਸਕ੍ਰੈਪ ਤੇ ਵਾਈਨ, ਬੀਅਰ ਤੇ ਇੱਕ ਨਾਨ ਐਲਕੋਹਲਿਕ ਜਿਹੜੀ ਇਹ ਬੀਅਰ ਆ, ਉਹ ਵੀ ਇਹਦੇ ਵਿੱਚ ਸ਼ਾਮਲ ਹੈ। ਸਾਰੀਆਂ ਚੀਜ਼ਾਂ ਇੰਡੀਆ ਦੇ ਵਿੱਚ ਹੁਣ ਸਸਤੀਆਂ ਹੋ ਜਾਊਗੀਆਂ, ਬਹੁਤ ਘੱਟ ਉਹਨਾਂ ਦੇ ਉੱਤੇ ਟੈਰਿਫ ਲੱਗੂਗਾ ਇੰਡੀਆ ਦੁਆਰਾ। ਇੰਡੀਆ ਤੇ ਯੂਰਪ ਦੇ ਦੋ ਬਿਲੀਅਨ ਦੇ ਕਰੀਬ ਜਿਹੜੇ ਲੋਕ ਆ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ, ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ। ਉਹਨੇ ਆ ਜੀ ਅਸਲੀ ਗੱਲ ਤੇ, ਜਿਹੜੀ ਇਹ ਐਗਰੀਮੈਂਟ ਹੋਇਆ ਇੰਡੀਆ ਤੇ ਯੂਰਪ ਦੇ ਵਿੱਚ, ਇਹ ਇਮੀਡੀਏਟਲੀ ਲਾਗੂ ਨਹੀਂ ਹੋਊਗਾ। ਇਹ ਇੱਥੇ ਐਗਰੀਮੈਂਟ ਸਾਈਨ ਹੋਇਆ ਆ। ਹੁਣ ਜਿਹੜਾ ਇਹ ਯੂਰਪ ਦੀ ਜਿਹੜੀ ਪਾਰਲੀਮੈਂਟ ਆ, ਉਹਦੇ ਵਿੱਚ ਸਾਰੇ ਹੀ ਜਿਹੜੇ ਦੇਸ਼ ਹੈਗੇ ਆ ਯੂਰਪ ਦੇ, ਉਹਨਾਂ ਦੇ ਵਿੱਚ VOTING ਹੁੰਦੀ ਆ, ਫਿਰ ਇਹ ਜਾ ਕੇ ਪਾਸ ਹੁੰਦੀ ਆ। ਸੋ ਜੇਕਰ ਇਹ ਪਾਸ ਹੁੰਦਾ ਵੀ ਆ ਤਾਂ ਇਹਨੂੰ ਦੋ ਹਜ਼ਾਰ ਸਤਾਈ ਤੱਕ ਹੀ ਜਾ ਕੇ ਜਾ ਕੇ ਇਹ ਲਾਗੂ ਹੋਊਗਾ। ਜੇ ਮੈਂ ਗੱਲ ਕਰਾਂ ਜਿਹੜੇ ਇਹ ਦੋ ਜਣੇ ਹੁਣ ਯੂਰਪ ਤੋਂ ਇੰਡੀਆ ਆਏ ਹੋਏ ਆ, ਇਹ ਕੁਝ ਹੀ ਸਮਾਂ ਪਹਿਲਾਂ ਸਾਊਥ ਅਮਰੀਕਾ ਉੱਥੇ ਵੀ ਗਏ ਸੀਗੇ। ਸਾਊਥ ਅਮਰੀਕਾ ਦੇ ਜਿਹੜੇ ਦੇਸ਼ ਆ, ਉਹਨਾਂ ਦੀ ਪੂਰੀ ਕੌਂਸਲ ਆ, ਉਹਨਾਂ ਦੇ ਨਾਲ ਵੀ ਇਸੇ ਹੀ ਤਰ੍ਹਾਂ ਦਾ ਇੱਕ ਫ੍ਰੀ ਟ੍ਰੇਡ ਡੀਲ ਇਹ ਕਰਕੇ ਆਏ ਸੀਗੇ, ਜਿਹੜੀ ਜਿੱਦਾਂ ਦੀ ਇਹਨਾਂ ਨੇ ਇੰਡੀਆ ਦੇ ਵਿੱਚ ਕੀਤੀ ਆ। ਪਰ ਇਹ ਜਿਹੜੀ ਸਾਊਥ ਅਮਰੀਕਾ ਦੇ ਵਿੱਚ ਇਹਨਾਂ ਨੇ ਡੀਲ ਕੀਤੀ ਸੀਗੀ, ਉਹਦੇ ਵਿੱਚ ਇਹਨਾਂ ਨੇ ਡੇਅਰੀ ਪ੍ਰੋਡਕਟ ਤੇ ਜਿਹੜੇ ਇਹ ਐਗਰੀਕਲਚਰ ਪ੍ਰੋਡਕਟ ਸੀਗੇ, ਸਾਊਥ ਅਮਰੀਕਾ ਤੋਂ ਯੂਰਪ ਦੇ ਵਿੱਚ ਆਉਣ ਦੇ ਲਈ ਹੀ ਯਾਨੀ ਕਿ ਇਹ ਟ੍ਰੇਡ ਡੀਲ ਕਰ ਲਈ ਸੀਗੀ ਕਿ ਉੱਥੋਂ ਦੇ ਜਿਹੜੇ ਆ ਡੀਲ ਇਹ ਆ ਸਕਦੇ ਆ। ਸੋ ਫਰਾਂਸ ਦੇ ਕਿਸਾਨਾਂ ਨੇ ਜਾਂ ਹੋਰ ਯੂਰਪ ਦੇ ਕਿਸਾਨਾਂ ਨੇ ਟਰੈਕਟਰ ਟਰੂਕਟਰ ਕੱਢੇ, ਵਾਹਵਾ ਮਾਰਚ ਮੂਰਚ ਕੀਤਾ। ਸੋ ਇਹ ਜਿਹੜੀ ਡੀਲ ਸੀਗੀ, ਯੂਰਪ ਯੂਨੀਅਨ ਦੀ ਜਿਹੜੀ ਪਾਰਲੀਮੈਂਟ ਸੀਗੀ ਉਹਦੇ ਵਿੱਚ ਜਾਣੀ ਕਿ ਪਾਸ ਨਹੀਂ ਹੋਈ ਤੇ ਇਹ ਕੋਰਟ ਨੂੰ ਅੱਗੇ ਭੇਜ ਦਿੱਤਾ ਗਿਆ। ਸੋ ਇੱਕ ਐਗਰੀਮੈਂਟ ਹੀ ਸਾਈਨ ਹੁੰਦੇ ਆ ਜਿੱਦਾਂ ਇੰਡੀਆ ਦੇ ਵਿੱਚ ਹੋਇਆ। ਅੱਗੇ ਇਹਦਾ ਲੰਬਾ ਪ੍ਰੋਸੈਸ ਆ। ਮੈਨੂੰ ਮੇਰਾ ਇਹ ਦੱਸਣ ਦਾ ਮਕਸਦ ਸਿਰਫ ਇਹੀ ਸੀਗਾ। ਸੋ ਉਸ ਤੋਂ ਜੇਕਰ ਇਹ ਪਾਸ ਹੁੰਦੀ ਆ ਤਾਂ ਉਹਦੇ ਨਾਲ ਜਿਹੜਾ ਫਾਇਦਾ ਆ ਯੂਰਪ ਤੇ ਇੰਡੀਆ ਦੇ ਸਾਰੇ ਦੇਸ਼ਾਂ ਨੂੰ ਜ਼ਰੂਰ ਹੋ ਸਕਦਾ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੰਡੀਆ ਤੇ ਯੂਰਪ ਯੂਨੀਅਨ ਦੇ ਇਹ ਸਤਾਈ ਦੇਸ਼ਾਂ ਦੇ ਵਿਚਕਾਰ ਜਿਹੜੀ ਇਹ ਡੀਲ ਹੋਈ ਆ, ਇਹਦੇ ਵਿੱਚ ਫਿਲਹਾਲ ਜਿਹੜੇ ਇਹ ਡੇਅਰੀ ਪ੍ਰੋਡਕਟ ਆ ਜਾਂ ਐਗਰੀਕਲਚਰ ਵਾਲੇ ਜਿਹੜੇ ਪ੍ਰੋਡਕਟ ਆ, ਉਹਨਾਂ ਨੂੰ ਇਹਦੇ ਤੋਂ ਬਾਹਰ ਹੀ ਰੱਖਿਆ ਗਿਆ ਆ, ਤਾਂ ਜੋ ਇੰਡੀਆ ਦੇ ਜਿਹੜੇ ਕਿਸਾਨ ਆ ਜਾਂ ਡੇਅਰੀ ਉਤਪਾਦਕ ਆ, ਉਹਨਾਂ ਨੂੰ ਇਹਦਾ ਨੁਕਸਾਨ ਨਾ ਹੋਵੇ। ਟਰੰਪ ਦੁਆਰਾ ਜਿਹੜੀਆਂ ਇਹ ਬਾਰ-ਬਾਰ ਧਮਕੀਆਂ ਦਿੱਤੀਆਂ ਜਾਂਦੀਆਂ ਬਹੁਤ ਸਾਰੇ ਦੇਸ਼ਾਂ ਨੂੰ, ਯੂਰਪ ਯੂਨੀਅਨ ਨੂੰ ਵੀ ਇਹਨਾਂ ਨੇ ਦਿੱਤੀ ਸੀ, ਤੁਹਾਡੇ ਉੱਤੇ ਮੈਂ ਟੈਰਿਫ ਲਗਾਉਂਗਾ ਜੇ ਗ੍ਰੀਨਲੈਂਡ ਵਾਲੇ ਮਸਲੇ ਤੇ ਤੁਸੀਂ ਨਹੀਂ ਖੜਦੇ। ਇਸੇ ਤਰ੍ਹਾਂ ਕੈਨੇਡਾ ਦੇ ਉੱਤੇ ਵੀ ਟੈਰਿਫ ਲਗਾਏ ਸੀਗੇ ਪੈਂਤੀ ਪਰਸੈਂਟ। ਸੋ ਕੈਨੇਡਾ ਨੇ ਵੀ ਚਾਈਨਾ ਨਾਲ ਜਾ ਕੇ ਟ੍ਰੇਡ ਡੀਲ ਕਰ ਲਈ। ਸੋ ਇਸੇ ਹੀ ਤਰ੍ਹਾਂ ਯੂਰਪ ਯੂਨੀਅਨ ਵਾਲੇ ਵੀ ਕਹਿ ਲਓ ਜਾਂ ਹੋਰ ਦੇਸ਼ ਵੀ ਲਾ ਲਓ, ਇਸ ਵੇਲੇ ਅਮਰੀਕਾ ਤੋਂ ਇਲਾਵਾ ਹੋਰ ਕੋਈ ਜਿਹੜਾ ਇੱਕ ਬਦਲ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਅਮਰੀਕਾ ਪੂਰੀ ਦੁਨੀਆ ਦੇ ਜਿਹੜੇ ਮੁਲਕ ਸੀਗੇ ਉਹਨਾਂ ਲਈ ਇੱਕ ਬਹੁਤ ਵਧੀਆ ਤੇ ਇੱਕ ਮਹਿੰਗੀ ਮੰਡੀ ਸੀਗੀ, ਕਿਉਂਕਿ ਅਮਰੀਕਾ ਇੱਕ ਸਭ ਤੋਂ ਵੱਡਾ ਕੰਜ਼ਿਊਮਰ ਵੀ ਸੀਗਾ ਤੇ ਸਭ ਤੋਂ ਵੱਡਾ ਪ੍ਰੋਡਿਊਸਰ ਵੀ ਸੀਗਾ। ਉਹ ਬਹੁਤ ਸਾਰੀਆਂ ਚੀਜ਼ਾਂ ਆਪਣੇ ਦੇਸ਼ ਦੇ ਵਿੱਚ ਉੱਥੇ ਜਾਂਦੀਆਂ ਸੀ, ਵਿਕਦੀਆਂ ਸੀਗੀਆਂ, ਤਾਂ ਬਹੁਤ ਸਾਰੀਆਂ ਚੀਜ਼ਾਂ ਅਮਰੀਕਾ ਬਣਾਉਂਦਾ ਸੀ ਤਾਂ ਵੱਖ-ਵੱਖ ਦੇਸ਼ਾਂ ਨੂੰ ਵੇਚਦਾ ਵੀ ਸੀ। ਸੋ ਇਸੇ ਲਈ ਹੀ ਅਮਰੀਕਾ ਦਾ ਬਦਲ ਲੱਭਣ ਦੇ ਲਈ ਹੀ ਇਹ ਸਾਰੇ ਦੇਸ਼ ਇਸ ਵੇਲੇ ਜਿਹੜੀਆਂ ਇਹ ਟ੍ਰੇਡ ਡੀਲਾਂ ਕਰ ਰਹੇ ਆ, ਤਾਂ ਕਿ ਕਈ ਦੇਸ਼ਾਂ ਦੇ ਜਿਹੜੀਆਂ ਸਿਧਾਂਤਕ ਇੱਕ ਦੂਸਰੇ ਦੇ ਨਾਲ ਨਫ਼ਰਤ ਕਰਦੇ ਸੀਗੇ, ਉਹ ਵੀ ਇਸ ਵੇਲੇ ਜਿਹੜੀਆਂ ਟ੍ਰੇਡ ਡੀਲਸ ਜਿਹੜੀਆਂ ਕਰਨ ਦੇ ਲਈ ਇਹ ਸਹਿਮਤ ਹੋ ਚੁੱਕੇ ਹੋ ਅਤੇ ਉਹ ਕੋਸ਼ਿਸ਼ਾਂ ਕਰ ਰਹੇ ਆ ਕਿ ਉਹਨਾਂ ਦੀ ਜਿਹੜੀਆਂ ਟ੍ਰੇਡ ਡੀਲਸ ਆ ਉਹ ਹੋਰ ਦੇਸ਼ਾਂ ਦੇ ਨਾਲ ਹੋ ਜਾਏ, ਤਾਂ ਜੋ ਜੇਕਰ ਕੁਝ ਆਰਥਿਕ ਪਾਬੰਦੀਆਂ ਅਮਰੀਕਾ ਦੁਆਰਾ ਲਗਾਈਆਂ ਜਾਂਦੀਆਂ ਦੇਸ਼ਾਂ ਦੇ ਉੱਤੇ, ਉਹਨਾਂ ਦੇ ਨਾਲ ਬਹੁਤਾ ਫਰਕ ਨਾ ਪਵੇ। ਇੰਡੀਆ ਤੇ ਯੂਰਪ ਦੀ ਜਿਹੜੀ ਇਹ ਟ੍ਰੇਡ ਡੀਲ ਹੋਈ ਆ, ਮਹਾ ਡੀਲ ਕਿਹਾ ਜਾਂਦਾ, ਮਦਰ ਆਫ ਆਲ ਡੀਲਸ, ਇਹ ਐਨ ਸਿੱਟੇ ਤੱਕ ਪਹੁੰਚਦੀ ਆ, ਇਹ ਪੂਰੇ ਇਹ ਪਾਰਲੀਮੈਂਟ ਦੇ ਵਿੱਚ ਪਾਸ ਹੁੰਦੀ ਆ ਜਾਂ ਟਰੰਪ ਹੁਣੀ ਜਾਂ ਅਮਰੀਕਾ ਹੁਣੀ ਦੁਬਾਰਾ ਕੋਈ ਵਿੱਚ ਪੰਗਾ ਪਾਉਣ ਦੀ ਕੋਸ਼ਿਸ਼ ਕਰੂਗੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਜੇਕਰ ਰਿਪੋਰਟ ਵਧੀਆ ਲੱਗਦੀ ਹੁੰਦੀ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਵੀ ਹਾਲੇ ਸਿੱਖਦਾ ਹੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।